ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ 23 ਮਈ ਇੱਕ ਇਤਿਹਾਸਕ ਦਿਨ ਹੈ 111 ਵਰੀ ਪਹਿਲਾ 23 ਮਈ 1914 ਨੂੰ ਇੱਕ ਘਟਨਾ ਕਾਰਮ ਜਿਹੜਾ ਹੈ ਉਹ ਹੁੰਦਾ ਜਿਹਦਾ ਸਬੰਧ ਸਾਡੇ ਬਜ਼ੁਰਗ ਕਦਰੀ ਬਾਬਿਆਂ ਦੇ ਨਾਲ ਹੈ ਕੈਨੇਡਾ ਦੇ ਵਿੱਚ ਤੁਸੀਂ ਬਰਤਾਨੀਆਂ ਦੇ ਪ੍ਰਭਾਵਹੀਨ ਹਕੂਮਤ ਸੀ ਤੇ ਬਰਤਾਨੀਆਂ ਦਾ ਭਾਰਤੀ ਲੋਕਾਂ ਦੇ ਉੱਤੇ ਭਾਰਤ ਦੇ ਉੱਤੇ ਕਬਜ਼ਾ ਸੀ ਤੇ ਕੈਨੇਡਾ ਨੇ ਆਪਣੇ ਇਮੀਗ੍ਰੇਸ਼ਨ ਕਾਨੂੰਨ ਜਿਹੜੇ ਹੈ ਖਾਸ ਤੌਰ ਤੇ ਭਾਰਤੀਆਂ ਲਈ ਜਾਂ ਏਸ਼ੀਆਈ ਮੂਲ ਦੇ ਉਹਨਾਂ ਲੋਕਾਂ ਲਈ ਜਿਨ੍ਹਾਂ ਲੋਕਾਂ ਦੇ ਦੇ ਮੁਲਕਾਂ ਨੂੰ ਗੁਲਾਮ ਬਣਾਇਆ ਗਿਆ ਸੀ ਬਹੁਤ ਸਖਤ ਕਰ ਦਿੱਤੇ ਔਰ ਉਹਨਾਂ ਕਾਨੂੰਨਾਂ ਨੂੰ ਚੁਣੌਤੀ ਦੇਣ ਲਈ ਬਾਬਾ ਗੁਰਦੇਵ ਸਿੰਘ ਜੀ ਨੇ ਇੱਕ ਜਹਾਜ਼ ਜੋ ਜਾਪਾਨ ਦੀ ਕੰਪਨੀ ਸੀ ਕਾਮਾਗਾਟਾ ਮਾਰੂ ਉਹਦੇ ਨਾਮ ਦੇ ਉੱਤੇ ਕਿਰਾਏ ਤੇ ਲਿਆ 11000 ਪ੍ਰਤੀ ਡਾਲਰ ਮਹੀਨਾ ਕਿਰਾਇਆ ਸੀ ਤੇ 6 ਮਹੀਨਿਆਂ ਲਈ 66000 ਡਾਲਰ ਜਿਹੜਾ ਹੈ ਉਹ ਕਿਰਾਇਆ ਅਦਾ ਕਰਕੇ ਇਹ ਜਹਾਜ਼ ਜਿਹੜਾ ਹੈ ਉਹ ਕਿਰਾਏ ਤੇ ਲਿਆਂ ਗਿਆ ਤੇ ਜਹਾਜ਼ ਕਿਰਾਏ ਤੇ ਲੈਣ ਤੋਂ ਪਹਿਲਾਂ ਇੱਕ ਕੰਪਨੀ ਜਿਹੜੀ ਹੈ ਉਹ ਬਣਾਈ ਗਈ ਜਿਹਦਾ ਨਾਮ ਰੱਖਿਆ ਗਿਆ ਗੁਰੂ ਨਾਨਕ ਸਟੀਮਸ਼ਿਪ ਕੰਪਨੀ ਇਸ ਗੁਰੂ ਨਾਨਕ ਸਟੀਮਸ਼ਿਪ ਕੰਪਨੀ ਨੇ ਟਿਕਟਾਂ ਸੇਲ ਕੀਤੀਆਂ ਇਹ ਜਹਾਜ਼ ਦਾ ਜਿਹੜਾ ਨਾਮ ਰੱਖਿਆ ਗਿਆ ਉਹ ਨਾਮ ਰੱਖਿਆ ਗਿਆ ਸੀ ਗੁਰੂ ਨਾਨਕ ਜਹਾਜ਼ ਤੇ ਗੁਰੂ ਨਾਨਕ ਜਹਾਜ਼ ਕੈਨੇਡਾ ਵੱਲ ਰਵਾਨਾ ਹੋਇਆ ਇਸ ਜਹਾਜ਼ ਦੀ ਖਾਸੀਅਤ ਸੀ ਇੱਕ ਤਾਂ ਇਹ ਇੱਕ ਗੁਰੂ ਨਾਨਕ ਸਾਹਿਬ ਦੇ ਨਾਮ ਦੇ ਉੱਤੇ ਸੀ ਇਸ ਜਹਾਜ਼ ਦਾ ਨਾਮ ਦੂਜਾ ਇਸ ਜਹਾਜ਼ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਸੀ ਪੂਰੇ ਸਫ਼ਰ ਦਰਾਨ ਪੰਜ ਸ੍ਰੀ ਅਖੰਡ ਪਾਠ ਸਾਹਿਬ ਹੋਏ ਸੀ ਇਸ ਜਹਾਜ਼ ਦੇ ਵਿੱਚ ਤੇ ਦੋ ਸ੍ਰੀ ਸਹਿਜ ਪਾਠ ਜਿਹੜੇ ਆਰੰਭ ਕਰਕੇ ਤੇ ਭੋਗ ਪਾਏ ਗਏ ਸਨ 300 72 75 ਦੇ ਕਰੀਬ ਕਈਆਂ ਨੇ ਤਾਂ 176 ਲਿਖਿਆ ਹੈ ਦੇ ਕਰੀਬ ਇਸ ਜਹਾਜ਼ ਦੇ ਵਿੱਚ ਯਾਤਰੀ ਸਨ ਜਿਦੇ ਵਿੱਚੋਂ 24 ਜਿਹੜੇ ਹੈ ਉਹ ਮੁਸਲਮਾਨ ਸੀ ਤੇ 12 ਜਿਹੜੇ ਹੈ ਉਹ ਹਿੰਦੂ ਸੀ ਤੇ ਬਾਕੀ ਸਾਰੇ ਜਿਹੜੇ ਹੈ ਉਹ ਸਿੱਖ ਸੀ ਯਾਤਰੀਆਂ ਦੇ ਨਾਲ ਭਰਿਆ ਇਹ ਜਹਾਜ਼ ਕੈਨੇਡਾ ਦੇ بندرگاہ ਤੇ ਪਹੁੰਚਦਾ ਹੈ ਤੇ ਜਹਾਜ਼ ਨੂੰ ਜਿਹੜਾ ਪੋਰਟ ਦੇ ਉੱਤੇ ਲੱਗਣ ਦੀ ਜਿਹੜੇ ਹੈ ਉਹ ਆਗਿਆ ਨਹੀਂ ਮਿਲਦੀ ਯਾਤਰੀਆਂ ਨੂੰ ਉਤਰਨ ਦੀ ਆਗਿਆ ਨਹੀਂ ਮਿਲਦੀ ਰਾਸ਼ਨ ਪਾਣੀ ਸੀਮਤ ਹੋ ਜਾਂਦਾ ਹੈ ਬਹੁਤ ਦਰਦਨਾਕ ਤੇ ਹੌਲਨਾਖ ਹਾਲਾਤ ਜਿਹੜੇ ਉਹ ਯਾਤਰੀਆਂ ਦੇ ਬਣਦੇ ਆ ਆਖਰ ਉਹ ਜਹਾਜ਼ ਨੂੰ ਵਾਪਸ ਜਿਹੜਾ ਉਹ ਮੋੜਿਆ ਜਾਂਦਾ ਜਦੋਂ ਜਹਾਜ਼ ਕਲਕੱਤੇ ਦੀ ਬਸਬਸ ਘਾਟ ਦੇ ਉੱਤੇ ਲੱਗਦਾ ਤੇ ਉੱਥੇ ਪੁਲਿਸ ਵੱਲੋਂ ਅੰਦਾ ਤੋਂਦੇ ਯਾਤਰੀਆਂ ਦੇ ਉੱਤੇ ਗੋਲੀ ਚਲਾਈ ਜਾਂਦੀ ਹੈ ਜਿਹਦੇ ਨਾਲ ਤਕਰੀਬਨ 2 ਦਰਜਨ ਦੇ ਕਰੀਬ ਯਾਤਰੀ ਜਿਹੜੇ ਨੇ ਉਹ ਸ਼ਹੀਦ ਹੋ ਗਏ ਮੁੱਖ ਗੱਲ ਜਿਹੜੀ ਹੈ ਉਹ ਇਹ ਹੈ ਕਿ ਇਸ ਜਹਾਜ਼ ਦਾ ਜਿਹੜਾ ਨਾਂ ਹੈ ਉਹ ਗੁਰੂ ਨਾਨਕ ਜਹਾਜ਼ ਸੀ ਲੇਕਿਨ ਦੁਨੀਆ ਭਰ ਦੇ ਵਿੱਚ ਇਹਨੂੰ ਕਾਮਾਗਾਟਾ ਮਾਰੂ ਜਹਾਜ਼ ਦੇ ਨਾਮ ਨਾਲ ਜਿਹੜਾ ਹੈ ਉਹ ਪ੍ਰਸਿੱਧੀ ਪ੍ਰਾਪਤ ਹੋਈ ਗੁਰੂ ਨਾਨਕ ਸਟੀਮਸ਼ਿਪ ਕੰਪਨੀ ਨੇ ਇਹ ਜਹਾਜ਼ ਲੀਜ਼ ਦੇ ਉੱਤੇ ਲੈ ਕੇ 6 ਮਹੀਨਿਆਂ ਲਈ ਇਹਦਾ ਨਾਂ ਜਿਹੜਾ ਹੈ ਗੁਰੂ ਨਾਨਕ ਜਹਾਜ਼ ਰੱਖ ਕੇ ਤੇ ਫਿਰ ਜਿਹੜਾ ਇਹਨੂੰ ਰਵਾਨਾ ਕੀਤਾ ਸੀ ਅੱਜ ਜੇ ਸੀ ਗੂਗਲ ਦੇ ਉੱਤੇ ਸਰਚ ਮਾਰਦੇ ਆਂ ਤੇ ਉੱਥੇ ਵੀ ਕਮਗਾਟੂ ਜਹਾਰਜੀ ਜਿਹੜਾ ਉਹ ਲਿਖਿਆ ਮਿਲਦਾ ਹੈ ਸਰਕਾਰੀ ਦਸਤਾਵੇਜ਼ਾਂ ਦੇ ਵਿੱਚ ਵੀ ਕਮਗਾਟਾ ਮਰ ਜਹਾਜ਼ ਹੈ ਔਰ ਅਸੀਂ ਆਪਣੇ ਸਿੱਖਾ ਤੋਂ ਵੀ ਜਿਹੜਾ ਹੈ ਜਾਂ ਵਿਦਵਾਨਾਂ ਤੋਂ ਸਕਾਲਰਾਂ ਤੋਂ ਬੁੱਧੀ ਜੀਵਤ ਵੀ ਇਹੋ ਹੀ ਸੁਣਦੇ ਆ ਕਿ ਇਸ ਜਹਾਜ਼ ਦਾ ਨਾਂ ਜਿਹੜਾ ਹੈ ਉਹ ਕਮਗਾਟਾ ਮਰੂਕ ਜਦ ਕਿ ਕਾਮਾਗਾਟਾ ਮਾਰੂ ਇਸ ਦਾ ਪਹਿਲਾ ਨਾਂ ਸੀ ਜਪਾਨ ਦੀ ਕੰਪਨੀ ਸੀ ਕਾਮਾਗਾਟਾ ਮਾਰੂ ਉਹਦਾ ਇਹ ਜਹਾਜ਼ ਸੀ ਤੇ ਜਦੋਂ ਸਿੱਖਾਂ ਨੇ ਇਸ ਜਹਾਜ਼ ਨੂੰ ਲੀਜ਼ ਤੇ ਲਿਆ ਤੇ ਇਸ ਜਹਾਜ਼ ਦਾ ਨਾਂ ਜਿਹੜਾ ਹੈ ਉਹ ਗੁਰੂ ਨਾਨਕ ਜਹਾਜ਼ ਕੀਤਾ ਸੀ ਗੁਰੂ ਨਾਨਕ ਜਹਾਜ਼ ਹੈਰੀਟੇਜਰ ਸੁਸਾਇਟੀ ਕੈਨੇਡਾ ਦੇ ਵਿੱਚ ਉਹ ਜਤਨਸ਼ੀਲ ਹੈ ਕਿ ਇਸ ਤੇ ਗੁਰੂ ਨਾਨਕ ਜਹਾਜ਼ ਦੇ ਨਾਮ ਨੂੰ ਜਿਹੜਾ ਹੈ ਉਹ ਦੁਨੀਆ ਭਰ ਦੇ ਵਿੱਚ ਪ੍ਰਮੋਟ ਕੀਤਾ ਜਾਵੇ। ਅਰバイ ਗੁਰੂ ਅਕੀਰਦਾਸ ਜੀ ਕਿ ਉਹਨਾਂ ਨੂੰ ਇਸ ਮਕਸਦ ਲਈ ਕਾਮਯਾਬੀ ਵੀ ਮਿਲੇ। ਤੇ ਸਾਰੇ ਸਾਨੂੰ ਸਿੱਖ ਸਕਾਲਰਾਂ ਬੁੱਧੀਜੀਵੀਆਂ ਨੂੰ ਘੱਟੋ ਘੱਟ ਸਾਨੂੰ ਸਿੱਖ ਜਿਹੜੇ ਅਸੀਂ ਸੰਸਾਰ ਦੇ ਉੱਤੇ ਵਸਦੇ ਆ ਅਸੀਂ ਜਦੋਂ ਇਸ ਜਹਾਜ਼ ਦਾ ਨਾਮ ਲਈਏ ਤੇ ਕਾਮਗਾਟੂ ਮਾਰੂ ਜਹਾਜ਼ ਦੀ ਬਜਾਏ ਅਸੀਂ ਗੁਰੂ ਨਾਨਕ ਜਹਾਜ਼ ਹੀ ਜਿਹੜਾ ਹੈ ਉਹ ਆਖੀ। ਬੜਾ ਵੱਡਾ ਇਸ ਆਖਾ ਸੀ। ਔਰ ਇਸਨੇ ਭਾਰਤੀਆਂ ਨੂੰ ਨਹੀਂ ਬਲਕਿ ਪੂਰੀ ਦੁਨੀਆ ਦੇ ਉਹਨਾਂ ਲੋਕਾਂ ਨੂੰ ਜਿਹੜੇ ਉਸ ਵੇਲੇ ਗੁਲਾਮੀ ਦੀ ਹਾਲਤ ਨੂੰ ਪੋਗ ਰਹੇ ਸਨ ਉਹਨਾਂ ਦੇ ਵਿੱਚ ਇਹ ਬੜਾ ਜਿਹੜਾ ਹੈ ਇੱਕ ਹੌਲ ਨਕਸ਼ਾ ਕੇ ਵੱਜ ਗਿਆ ਹੈ ਉਸ ਵੇਲੇ ਕਿ ਇਸ ਘਟਨਾ ਕਾਰਨ ਮੈਂ ਫਿਰ ਕਹਾਂਗਾ ਅੱਜ 111ਵੇਂ ਵਰੇ ਕੰਢ ਦੇ ਮੌਕੇ ਦੇ ਉੱਤੇ ਕਿ ਬਾਬਾ ਗੁਰਦੇਵ ਸਿੰਘ ਜੀ ਦਾ ਜਹਾਜ਼ ਗੁਰੂ ਨਾਨਕ ਚਹਾਤ ਸੀ ਤੇ ਬਾਬਾ ਗੁਰਦੇਵ ਸਿੰਘ ਜੀ ਨੂੰ ਕਾਮਾਗਾਟਾ ਮਾਰੂ ਨਹੀਂ ਬਲਕਿ ਬਾਬਾ ਗੁਰਦੇਵ ਸਿੰਘ ਜੀ ਨੂੰ ਗੁਰੂ ਨਾਨਕ ਜਹਾਜ਼ ਵਾਲਾ ਜਿਹੜਾ ਹੈ ਉਹ ਕਿਹਾ ਗਿਆ ਚਾਹੀਦਾ ਗੁਰੂ ਨਾਨਕ ਸਾਹਿਬ ਦੇ ਨਾਮ ਦੇ ਉੱਤੇ ਉਸਨੇ ਨਾਮ ਰੱਖਿਆ ਸਿੱਖ ਦੀ ਭਾਵਨਾ ਹੁੰਦੀ ਹੈ ਜਦੋਂ ਸਿੱਖ ਰਾਜ ਕਾਇਮ ਹੋਇਆ ਤੇ ਚਾਹੇ ਬਾਬਾ ਬੰਦਾ ਸਿੰਘ ਜੀ ਬਹਾਦਰ ਸੀ ਚਾਹੇ ਮਹਾਰਾਜਾ ਰਣਜੀਤ ਸਿੰਘ ਉਹਨਾਂ ਨੇ ਗੁਰੂ ਸਹਿਬਾਨ ਦੇ ਨਾਮ ਦੇ ਉੱਤੇ ਸਿੱਕੇ ਚਲਾਈ ਸੀ ਇਹ ਨਾ ਗਦਰੀ ਯੋਧਿਆਂ ਦੀ ਗਦਰੀ ਬਾਬਿਆਂ ਦੀ ਵੀ ਜਿਹੜੀ ਹੈ ਇਹ ਸੋਚ ਸੀ ਇਹ ਜਹਾਜ਼ ਗੁਰੂ ਨਾਨਕ ਸਾਹਿਬ ਦੇ ਨਾਮ ਦੇ ਉੱਤੇ ਹੋਣਾ ਚਾਹੀਦਾ ਤੇ ਉਹਨਾਂ ਨੇ ਗੁਰੂ ਨਾਨਕ ਸਾਹਿਬ ਦੇ ਨਾਮ ਦੇ ਉੱਤੇ ਇਸ ਜਹਾਜ਼ ਦਾ ਨਾਂ ਰੱਖਿਆ। ਤੱਜ 111 ਬਰੇ ਬਾਅਦ ਅਸੀਂ ਇਸ ਘਟਨਾਕਰਮ ਦੇ ਵਿੱਚ ਜਿੱਥੇ ਸ਼ਹੀਦ ਹੋਣ ਵਾਲੇ ਸ਼ਹੀਦ ਸਿੱਖਾਂ ਨੂੰ ਯਾਦ ਕਰਦੇ ਹਾਂ ਉੱਥੇ ਇਸ ਘਟਨਾਕਰਮ ਤੋਂ ਬਾਅਦ ਕਈ ਬੰਦੀ ਕਈ ਕੈਦੀ ਇਹ ਜਿਹੜੇ ਮੁਸਾਫਰ ਸੀ ਉਹਨਾਂ ਨੂੰ ਬੰਦੀ ਬਣਾਇਆ ਗਿਆ ਸੀ। ਇੱਥੇ ਤਾਂ ਖੁਦ ਬਾਬਾ ਗੁਰਦੇਵ ਸਿੰਘ ਜੀ ਨੂੰ 5 ਸਾਲ ਬੰਦੀ ਰਹਿਣਾ ਪਿਆ ਸੀ। ਮਨਨ ਦੀ ਕੀਤੀ ਕੁਰਬਾਨੀ ਨੂੰ ਵੀ ਅਸੀਂ ਹਮੇਸ਼ਾ ਯਾਦ ਕਰਦੇ ਹਾਂ ਔਰ ਯਾਦ ਕਰਦੇ ਰਹਾਂਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ